ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਪਾਵਰ ਆਫ ਸੋਸ਼ਲ ਯੂਨਿਟੀ ਦੀ ਜੇ ਗੱਲ ਕਰੀਏ ਤਾਂ ਪਾਵਰ ਆਫ ਸੋਸ਼ਲ ਯੂਨਿਟੀ ਲੋਕਾਂ ਨੂੰ ਇੱਕ ਮੰਚ ਤੇ ਇਕੱਠੇ ਕਰਨ ਵਾਸਤੇ ਦਿਨ ਰਾਤ ਸਫ਼ਰ ਕਰ ਰਹੀ ਹੈ, ਦਿਨ ਰਾਤ ਪਿੰਡਾਂ ਵਿੱਚ ਜਾ ਰਹੀ ਹੈ, ਸ਼ਹਿਰਾਂ ਵਿੱਚ ਜਾ ਰਹੀ ਹੈ ਔਰ ਜਿੱਥੇ ਵੀ ਮੀਟਿੰਗ ਜਿਹੜੀ ਹੈ ਬੁਲਾਈ ਜਾਂਦੀ ਹੈ ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਤੇ ਉਹਨਾਂ ਦੀ ਪੂਰੀ ਟੀਮ ਜਿਹੜੀ ਹੈ ਉਹ ਇੱਕ ਥਾਂ ਤੋਂ ਦੂਜੀ ਥਾਂ ਤੇ ਮੀਟਿੰਗ ਲਈ ਜਾਂਦੇ ਨੇ। ਹੁਣ ਸਵਾਲ ਹੈ ਕਿ ਮੀਟਿੰਗ 'ਚ ਜਾਂਦੇ ਕਿਸ ਤੇ ਹੈ? ਬਾਈ ਬੱਸ ਜਾਂਦੇ ਨੇ, ਬਾਈ ਕਾਰ ਜਾਂਦੇ ਨੇ ਜਾਂ ਬਾਈ ਬਾਈਕ ਜਾਂਦੇ ਨੇ? ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਜਦੋਂ ਵੀ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਜਾਂ ਮੀਟਿੰਗ ਵਾਸਤੇ ਦਿੱਲੀ ਤੱਕ ਜਾਣਾ ਪਵੇ ਤਾਂ ਹਮੇਸ਼ਾ ਬਾਈ ਕਾਰ ਜਿਹੜੇ ਹੈ ਉਹ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਤੇ ਉਹਨਾਂ ਦੀ ਟੀਮ ਜਾਂਦੀ ਹੈ। ਹੁਣ ਸਵਾਲ ਇੱਥੇ ਇਹ ਵੀ ਪੈਦਾ ਹੁੰਦਾ ਹੈ ਕਿ ਜਿਹੜੀ ਕਾਰ ਹੈ ਉਹ ਜੱਸਲ ਸਾਹਿਬ ਦੀ ਪਰਸਨਲ ਹੈ ਜਾਂ ਪਾਵਰ ਆਫ ਸੋਸ਼ਲ ਯੂਨਿਟੀ ਦੀ ਉਹ ਕਾਰ ਹੈ। ਔਰ ਇਸ ਕਾਰ ਨੂੰ ਲੈ ਕੇ ਅੱਜ ਆਪਾਂ ਬਹੁਤ ਸਾਰੇ ਜਿਹੜੇ ਸਵਾਲ ਮੇਰੇ ਵੀ ਜ਼ਿਹਨ ਦੇ ਵਿੱਚ ਨੇ ਕਿ ਉਹ ਕਾਰ ਜੱਸਲ ਸਾਹਿਬ ਦੇ ਨਾਮ ਹੈ ਜਾਂ ਸੰਸਥਾ ਦੇ ਨਾਮ ਹੈ, ਕੀ ਉਹ ਕਾਰ ਜਿਹੜੀ ਹੈ ਮਤਲਬ ਕਿੰਨੇ ਸਾਲਾਂ ਤੋਂ ਸੰਸਥਾ ਜਿਹੜੀ ਹੈ ਉਸ ਦਾ ਇਸਤੇਮਾਲ ਕਰ ਰਹੀ ਹੈ ਔਰ ਹੁਣ ਜਿਹੜੀ ਉਹ ਕਾਰ ਹੈ ਕਿਸ ਦੇ ਨਾਮ ਤੇ ਇਸ ਸਮੇਂ ਚੱਲ ਰਹੀ ਹੈ। ਬਹੁਤ ਸਾਰੇ ਲੋਕਾਂ ਦੇ ਜ਼ਿਹਨ ਦੇ ਵਿੱਚ ਭਰਮ ਭੁਲੇਖੇ ਵੀ ਨੇ। ਅੱਜ ਇਸ ਐਪੀਸੋਡ ਦੇ ਵਿੱਚ ਸਾਰੇ ਭਰਮ ਭੁਲੇਖੇ, ਸ਼ੰਕੇ ਜਿਹੜੇ ਉਹਨਾਂ ਦੇ ਨਿਵਰਤ ਕਰ ਦਿੱਤੇ ਜਾਣਗੇ। ਪੂਰੀ ਗੱਲਬਾਤ ਵਾਸਤੇ ਸਟੂਡੀਓ ਵਿੱਚ ਹਾਜ਼ਰ ਨੇ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, President power of social unity. Jassal ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੱਸਲ ਸਾਹਿਬ, ਇੱਕ ਕਾਰ ਜਿਸ ਦੇ ਵਿੱਚ ਆਪਾਂ ਸਫ਼ਰ ਕਰਦੇ ਹਾਂ, ਤੁਸੀਂ ਮਤਲਬ ਪੰਜਾਬ ਦੇ ਕੋਨੇ-ਕੋਨੇ ਵਿੱਚ ਤਾਂ ਜਾਂਦੇ ਹੀ ਹੋ, ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਕਈ ਵਾਰ ਆਪਾਂ ਨੂੰ ਆਊਟ ਆਫ ਸਟੇਟ ਵੀ ਜਾਣਾ ਪੈਂਦਾ ਹੈ। ਇਹ ਕਾਰ ਜਿਹੜੀ ਤੁਹਾਡੀ ਪਰਸਨਲ ਕਾਰ ਹੈ ਜਾਂ ਮਤਲਬ ਕਿਸ ਤਰ੍ਹਾਂ ਕਾਰ ਹੈ ਜਿਹੜੀ ਇਸ ਸਮੇਂ ਆਪਾਂ ਚਲਾ ਰਹੇ ਹਾਂ ਸਰ?
ਸਹੋਤਾ ਸਾਹਿਬ, ਜਦੋਂ ਬਿਜਲੀ ਬੋਰਡ ਦੇ ਵਿੱਚ ਮੈਂ ਐਜ਼ ਏ ਪ੍ਰੈਜ਼ੀਡੈਂਟ ਕੰਮ ਕੀਤਾ,
ਜੀ,
ਉਦੋਂ ਕਾਰ ਪਰਸਨਲ ਮੈਂ ਚਲਾਈ
ਹੂੰ
ਤੇ ਬਹੁਤ ਜ਼ਿਆਦਾ ਚੱਲੀ ਕਾਰ।
ਜੀ।
ਉਸ ਵੇਲੇ ਪਾਵਰ ਆਫ ਸੋਸ਼ਲ ਯੂਨਿਟੀ ਹੋਂਦ ਵਿੱਚ ਨਹੀਂ ਸੀ।
ਹੂੰ
ਤੇ ਜਿਹੜੀ ਐਸੋਸੀਏਸ਼ਨ ਨੇ ਸਤੰਬਰ ਸਤਾਰਾਂ ਤੋਂ ਬਾਅਦ
ਜੀ
ਉਹਨਾਂ ਨੇ ਫਿਰ ਇੱਕ ਫੈਸਲਾ ਲਿਆ ਸੱਤ ਤਿੰਨ ਦੋ ਹਜ਼ਾਰ ਵੀਹ ਨੂੰ
ਹੂੰ
ਕਿ ਅਸੀਂ ਕਿਲੋਮੀਟਰ ਦੇ ਹਿਸਾਬ ਨਾਲ ਪੈਸੇ ਨਹੀਂ, ਅਸੀਂ ਅੱਠ ਹਜ਼ਾਰ ਰੁਪਈਆ ਪਰ ਮੰਥ ਦੇ ਹਿਸਾਬ ਨਾਲ ਪੈਸੇ ਦੇ ਕਰਾਂਗੇ।
ਦਿਆ ਕਰਾਂਗੇ ਜੀ।
ਜਦੋਂ ਕਿ ਕਈਆਂ ਦਾ ਰਾਏ ਸੀ ਵੀ ਦਸ ਹਜ਼ਾਰ ਦੇ ਦੇਣਾ ਚਾਹੀਦਾ,
ਹੂੰ
ਪਰ ਕਈਆਂ ਦੀ ਰਾਏ ਸੀ ਵੀ ਨਹੀਂ, ਅੱਠ ਹਜ਼ਾਰ ਬਹੁਤ ਹੈ।
ਹੂੰ
ਗੱਲ ਇਹ ਹੁੰਦੀ ਹੈ ਕਿ ਜਦੋਂ ਆਪਣੀ ਕਾਰ ਕੱਢਣੀ ਹੈ ਉਦੋਂ ਪਤਾ ਲੱਗਦਾ ਗੱਲਾਂ ਕਰਨੀਆਂ ਬਹੁਤ ਸੌਖੀਆਂ,
ਹਾਂ, ਆਸਾਨ ਹੁੰਦੀਆਂ।
ਕਿਉਂਕਿ ਮਿਸ਼ਨ ਲਈ ਉਹੀ ਬੰਦਾ ਕਾਰ ਕੱਢ ਸਕਦਾ ਜਿਹੜਾ ਬੰਦਾ ਇਹ ਸੋਚ ਲਵੇ ਕਿ ਮੈਂ ਕਾਰ ਲੈ ਕੇ ਜੰਮਿਆ ਨਹੀਂ ਸੀ
ਕੀ ਬਾਤ ਹੈ, ਬਹੁਤ ਖੂਬ।
ਔਰ ਇਹ ਕਾਰ ਮੇਰੇ ਨਾਲ ਜਾਣੀ ਨਹੀਂ।
ਹੂੰ
ਸੋ ਉਸ ਤੋਂ ਬਾਅਦ ਕਾਰ ਜਿਹੜੀ ਹੈ ਉੱਨੀ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਹੋਂਦ ਵਿੱਚ ਆਉਂਦੀ ਹੈ,
ਜੀ।
ਪਰ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਰਜਿਸਟਰ ਕਰਾਉਣ ਤੋਂ ਪਹਿਲਾਂ ਤਿੰਨ ਦਿਨ ਪਹਿਲਾਂ ਇਹ ਕਾਰ ਜਿਹੜੀ ਹੈ, ਜਿਹਦਾ ਨੰਬਰ ਪੀ ਵੀ ਸਤਾਈ ਜੀ ਜ਼ੀਰੋ ਅੱਠ ਸੌ ਦਸ ਹੈ, ਡਬਲਯੂ ਆਰ ਬੀ ਹੋਂਡਾ ਵਾਲਿਆਂ ਦੀ ਕਾਰ ਹੈ, ਇਹ ਅਠਾਈ ਬਾਰਾਂ ਦੋ ਹਜ਼ਾਰ ਵੀਹ ਨੂੰ ਕਢਵਾ ਲਈ।
ਹੂੰ ਹੂੰ ਜੀ।
ਸੰਸਥਾ ਨੇ ਸੋਚਿਆ ਕਿ ਕਾਰ ਜ਼ਰੂਰੀ ਹੈ,
ਹੂੰ
ਔਰ ਹੁਣ ਇਹ ਗੱਲ ਇਹ ਸੀ ਕਿ ਸੰਸਥਾ ਦੇ ਕੋਲ ਇਮੀਡੀਏਟਲੀ ਕਾਰ ਦੀ ਕੀਮਤ ਦੇ ਪੈਸੇ ਚਾਹੀਦੇ ਸੀ,
ਜੀ।
ਉਹ ਪੈਸੇ ਤਾਂ ਹੈ ਨਹੀਂ ਸੀ।
ਹੂੰ
ਔਰ ਪੈਸੇ ਨਾ ਹੋਣ ਕਰਕੇ ਇਹ ਫੈਸਲਾ ਲੈ ਲਿਆ ਵੀ ਆਪਾਂ ਲੋਨ ਲੈ ਲਈਏ।
ਜੀ।
ਹੁਣ ਸੰਸਥਾ ਦੇ ਕੋਲ ਲੋਨ ਲੈਣ ਲਈ ਵੀ ਕੁਛ ਨਹੀਂ ਸੀ ਤੇ ਸੰਸਥਾ ਨੂੰ ਲੋਨ ਦਿੰਦਾ ਵੀ ਕੋਈ ਨਹੀਂ।
ਹੂੰ ਕੋਈ ਨਹੀਂ, ਬਿਲਕੁਲ।
ਫਿਰ ਮੈਂ ਆਪਣੇ ਨਾਂ ਦੇ ਉੱਤੇ ਲੋਨ ਲਿਆ।
ਜੀ।
ਲੋਨ ਲੈ ਕੇ ਜਿਹਦੇ ਵਿੱਚ ਦੋ ਲੱਖ ਅੱਠ ਹਜ਼ਾਰ ਰੁਪਈਆ ਮੈਂ ਕੈਸ਼ ਵੀ ਦਿੱਤਾ ਚੈੱਕ ਦੇ ਥਰੂ, ਤੇ ਅੱਠ ਲੱਖ ਰੁਪਈਏ ਦਾ ਲੋਨ ਵੀ ਕਰਾਇਆ,
ਜੀ। ਜੀ। ਹੂੰ
ਜਿਹਦੇ ਵਿੱਚ ਮੈਂ ਆਪਣੇ ਵੱਲੋਂ ਜਿਹੜੀ ਪੁਰਾਣੀ ਕਾਰ ਸੀ ਉਹਦੀ ਕੀਮਤ ਪਲੱਸ ਉਹਦੇ ਵਿੱਚ ਗਿਆਰਾਂ ਹਜ਼ਾਰ ਰੁਪਈਆ ਹੋਰ ਪਾ ਕੇ ਪਚਾਨਵੇਂ ਹਜ਼ਾਰ ਪਲੱਸ ਗਿਆਰਾਂ ਹਜ਼ਾਰ, ਇੱਕ ਲੱਖ ਛੇ ਹਜ਼ਾਰ ਰੁਪਈਆ ਜਿਹੜਾ ਮੈਂ ਡੋਨੇਟ ਵਿੱਚ ਆਪਣੇ ਵੱਲੋਂ ਕਰ ਦਿੱਤਾ ਵੀ ਜਿਹੜਾ ਮੈਂ ਲੈਣਾ ਨਹੀਂ ਮੁੜ ਲੈਣਾ।
ਜੀ। ਹੂੰ ਵਾਪਸ ਨਹੀਂ ਲੈਣਾ ਜੀ।
ਹੁਣ ਇਹ ਜਿਹੜੀ ਕੀਮਤ ਸੀਗੀ ਬਾਕੀ ਦੀ ਦਸ ਲੱਖ ਦੇ ਕਰੀਬ ਬਚ ਗਈ।
ਹੂੰ
ਜੇ ਦੇਖਿਆ ਜਾਵੇ ਤਾਂ ਕੁਛ ਵੀ ਨਹੀਂ ਗਈ, ਪਰ ਜੇਕਰ ਦੇਖ ਲਈਏ ਵੀ ਬਹੁਤ ਵੱਡੀ ਹੈ ਤਾਂ ਫਿਰ ਬਹੁਤ ਵੱਡੀ ਹੈ, ਕਿਉਂਕਿ ਪੈਸਾ ਜਿਹੜਾ ਹੈ ਲੋਕ ਦਿੰਦੇ ਬੜਾ ਔਖਾ ਵਾ।
ਜੀ। ਹੂੰ
ਫਿਰ ਗੱਲ ਇਹ ਚੱਲ ਪਈ ਵੀ ਚਲੋ ਆਪਾਂ ਜਿਹੜਾ ਜਲਦੀ ਤੋਂ ਜਲਦੀ ਇਸ ਲੋਨ ਨੂੰ ਖਤਮ ਕਰਨਾ, ਕਿਉਂਕਿ ਕੁਛ ਪੈਸੇ ਇੱਕ ਲੱਖ ਬੱਤੀ ਹਜ਼ਾਰ ਦੇ ਕਰੀਬ ਲੋਕਾਂ ਨੇ ਇਕੱਠਾ ਕਰਕੇ ਭੇਜ ਦਿੱਤਾ ਤੇ ਫਿਰ ਕਿਸ਼ਤਾਂ ਜਾਣੀਆਂ ਸ਼ੁਰੂ ਹੋ ਗਈਆਂ।
ਜੀ। ਜੀ। ਹੂੰ
ਕਿਸ਼ਤ ਮੇਰੇ ਖਾਤੇ ਚੋਂ ਕੱਟ ਹੋ ਜਾਂਦੀ ਸੀ ਕਿਉਂਕਿ ਪੈਨਸ਼ਨ ਦੇ ਵਿੱਚੋਂ ਕੱਟ ਹੋਣੀ ਸੀ।
ਘੱਟ ਹੋਣੀ ਸੀ, ਬਿਲਕੁਲ।
ਜਦੋਂ ਪੈਸੇ ਹੁੰਦੇ ਸੀ ਦੇਣ ਸੀ, ਨਹੀਂ ਸੀ ਹੁੰਦੇ ਕੋਈ ਗੱਲ ਨਹੀਂ।
ਜੀ।
ਇਹ ਫਿਰ ਕਰਦੇ ਕਰਦੇ ਅਸੀਂ ਦੋ ਹਜ਼ਾਰ ਤੇਈ ਤੋਂ ਵਿੱਚ ਜਿਹੜੀ ਹੈ ਇਹਦਾ ਜਿਹੜਾ ਲੋਨ ਖਤਮ ਕਰ ਦਿੱਤਾ, ਲੋਨ ਵੀ ਖਤਮ ਕਰ ਦਿੱਤਾ, ਸਭ ਕੁਝ ਖਤਮ ਕਰ ਦਿੱਤਾ।
ਹੂੰ ਜੀ। ਹੂੰ
ਪਰ ਮੇਰੇ ਮਨ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਉੱਠ ਰਿਹਾ ਸੀ ਕਿ ਸਾਹ ਦਾ ਭਰੋਸਾ ਨਹੀਂ,
ਹੂੰ
ਸਾਹ ਦਾ ਭਰੋਸਾ ਨਹੀਂ, ਕਾਰ ਮੇਰੇ ਨਾਂ ਤੇ ਹੈ, ਲੋਨ ਵੀ ਕੱਟ ਹੋ ਗਿਆ ਸੀ,
ਹੂੰ ਹੂੰ ਟੈਨਸ਼ਨ ਸੀ ਦਿਮਾਗ।
ਟੈਨਸ਼ਨ ਸੀ ਦਿਮਾਗ ਤੇ ਵੀ ਜੇ ਸਾਹ ਖਤਮ ਹੋ ਗਿਆ ਕੱਲ ਨੂੰ ਮੇਰੇ ਬੱਚੇ ਜਾਂ ਫੈਮਿਲੀ ਕਹੇ ਵੀ ਕਾਰ ਤਾਂ ਸਾਡੇ ਨਾਂ ਤੇ, ਅਸੀਂ ਤਾਂ ਦੇਣੀ ਨਹੀਂ।
ਹੂੰ ਦੇਣੀ ਨਹੀਂ। ਬਹੁਤ ਖੂਬ
ਉਸ ਟੈਨਸ਼ਨ ਨੂੰ ਲੈ ਕੇ ਮੈਂ ਹਰ ਟਾਈਮ ਸੋਚਦਾ ਸੀ ਵੀ ਕਿੱਦਾਂ ਹੋਵੇ, ਕਿਉਂਕਿ ਸੰਸਥਾ ਦੇ ਨਾਂ ਤੇ ਕਾਰ ਦੇਣੀ, ਹੁਣ ਬੰਦੇ ਕਿਹੜੇ ਦੇ ਨਾਂ ਤੇ ਕਰਾਈਏ।
ਜੀ, ਬਿਲਕੁਲ।
ਫਿਰ ਇਹੋ ਰੈਜੂਲੇਸ਼ਨ ਜਿਹੜਾ ਅਸੀਂ ਇਹ ਪਾਇਆ ਵੀ ਫਕੀਰ ਚੰਦ ਪ੍ਰਧਾਨ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਆਥੋਰਾਈਜ਼ ਕੀਤਾ ਜਾਂਦਾ ਸਿਗਨੇਚਰ ਕਰਨ ਲਈ, ਔਰ ਇਹ ਜਿਹੜਾ ਲੋਨ ਜਿਹੜਾ ਸਾਰਾ ਉਤਰ ਗਿਆ, ਹੁਣ ਇਹ ਕਾਰ ਜਿਹੜੀ ਪਾਵਰ ਆਫ ਸੋਸ਼ਲ ਯੂਨਿਟੀ ਦੇ ਨਾਂ ਤੇ ਕੀਤੀ ਜਾਵੇ।
ਹੂੰ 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 ਕੀਤੀ ਜਾਵੇ
ਛੇ ਮਾਰਚ ਨੂੰ ਇਹ ਪੈਸੇ ਜਮ੍ਹਾਂ ਹੋ ਗਏ।
ਜੀ।
ਛੇ ਮਾਰਚ ਤੋਂ ਬਾਅਦ ਮੈਂ ਜਦੋਂ ਕਿ ਤੇਰਾਂ ਮਾਰਚ ਨੂੰ ਰਜਿਸਟਰੀ ਹੋਈ ਸੀ, ਉਦੋਂ ਵੀ ਮੈਂ ਇਹ ਗੱਲ ਬੋਲੀ ਸੀ ਕਿ ਉਹ ਜਿਹੜੇ ਲੋਕ ਮਨਾਂ 'ਚ ਵਹਿਮ ਲੈ ਕੇ ਬੈਠੇ ਸੀ ਕਿ ਲੋਕਾਂ ਦੇ ਪੈਸੇ ਦੀ ਕਾਰ ਲਈ ਲੈ ਕੇ ਦੌੜਨ ਲੱਗੇ,
ਹੂੰ ਹੂੰ
ਤੇ ਅੱਜ ਮੈਨੂੰ ਬੜਾ ਫਖਰ ਹੈ, ਪਰਮਾਤਮਾ ਦਾ ਮੈਂ ਸ਼ੁਕਰਾਨਾ ਕਰਦਾ, ਸ਼ੁਕਰਗੁਜ਼ਾਰ ਮੈਂ ਉਹਨਾਂ ਦਾ ਕਿ ਜਿਨ੍ਹਾਂ ਨੇ ਇਸ ਉਲਾਂਭੇ ਨੂੰ ਧੋ ਦਿੱਤਾ।
ਹੂੰ
ਅੱਜ ਜਿਹੜੀ ਆਰਸੀ ਬਣ ਕੇ ਸਾਡੇ ਕੋਲ ਪਹੁੰਚ ਗਈ ਹੈ।
ਹੂੰ
ਹੁਣ ਆਰਸੀ ਜਿੱਥੇ ਲਿਖਿਆ ਸੀਗਾ ਫਕੀਰ ਚੰਦ ਜੱਸਲ, ਇਹ ਖਤਮ ਹੋ ਗਿਆ, ਹੁਣ ਇਹਦੀ ਜਗ੍ਹਾ ਆ ਗਿਆ ਪਾਵਰ ਆਫ ਸੋਸ਼ਲ ਯੂਨਿਟੀ
ਜੀ। ਹੂੰ ਹੂੰ ਬ੍ਰੈਕਟ ਵਿੱਚ ਪੋਸੂ ਜੀ।
ਪੋਸੂ। ਸੋ ਇਹ ਜਿਹੜੀ ਸੰਸਥਾ ਦੀ ਗੱਡੀ ਹੈ, ਜਿਵੇਂ ਕਿ ਤੁਸੀਂ ਗੱਲ ਕੀਤੀ ਹੈ, ਮੀਟਿੰਗਾਂ 'ਚ ਜਾਂਦੇ ਆ, ਸਾਰੇ ਪਾਸੇ ਜਾਂਦੇ ਆ,
ਜੀ।
ਜਿੱਥੇ ਸਾਡੀ ਐਸੋਸੀਏਸ਼ਨ ਕਹਿੰਦੇ ਸੀ ਕਿ ਅੱਠ ਹਜ਼ਾਰ ਰੁਪਈਆ ਬਹੁਤ ਹੈ, ਅੱਜ ਜਦੋਂ ਅਸੀਂ ਘੁੰਮ ਰਹੇ ਹਾਂ ਤੇ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਕੱਲਾ ਤੇਲ ਦਾ ਖਰਚਾ ਹੈ, ਮੇਨਟੇਨੈਂਸ ਤੋਂ ਬਿਨਾਂ, ਇੰਸ਼ੋਰੈਂਸ ਤੋਂ ਬਿਨਾਂ।
ਹੂੰ ਹਾਂ ਹਾਂ ਜੀ। ਹੂੰ
ਸੋ ਚਲੋ ਅਸੀਂ ਉਹ ਵੀ ਚੰਗਾ ਸਮਝਦੇ ਕਿ ਐਸੋਸੀਏਸ਼ਨ ਨੂੰ ਵੀ ਅਪਲਿਫਟ ਕਰਨ ਲਈ ਸਾਨੂੰ ਮੌਕਾ ਮਿਲਿਆ, ਕਿਉਂਕਿ ਐਸੋਸੀਏਸ਼ਨ ਦਾ ਵੀ ਕੰਮ ਬਹੁਤ ਵੱਡਾ ਸੀ।
ਜੀ। ਹੂੰ
ਔਰ ਪਾਵਰ ਆਫ ਸੋਸ਼ਲ ਯੂਨਿਟੀ ਜਦੋਂ ਬਣੀ, ਉਸ ਤੋਂ ਬਾਅਦ ਭਵਨ ਤੇ ਵੀ ਉਹਦਾ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਐਸੋਸੀਏਸ਼ਨ ਵੱਲੋਂ ਇਹ ਜ਼ਮੀਨ ਜਿਹੜੀ ਲਈ ਗਈ ਸੀ, ਇਸ ਭਵਨ ਨੂੰ ਉਸਾਰਨ ਦੇ ਵਿੱਚ ਲੋਕਾਂ ਦਾ ਬਹੁਤ ਵੱਡਾ ਯੋਗਦਾਨ।
ਜੀ। ਹੂੰ ਯੋਗਦਾਨ ਹੈ, ਬਿਲਕੁਲ।
ਸੋ ਪਾਵਰ ਆਫ ਸੋਸ਼ਲ ਯੂਨਿਟੀ ਦੇ ਨਾਂ ਤੇ ਕਾਰ ਹੋਣ ਦੇ ਨਾਲ ਮੇਰੇ ਜਿੱਥੇ ਆਪਣੇ ਦਿਮਾਗ ਤੋਂ ਇਹ ਟੈਨਸ਼ਨ ਖਤਮ ਹੋਈ ਹੈ, ਮੈਂ ਅੱਜ ਪਰਮਾਤਮਾ ਦਾ, ਗੁਰੂਆਂ ਦਾ ਧੰਨਵਾਦ ਕਰਦਾ, ਸ਼ੁਕਰਗੁਜ਼ਾਰ ਹਾਂ ਉਹਨਾਂ ਦਾ ਕਿ ਜਿਹਦੇ ਜਿਹਦੇ ਇਹ ਖਤਮ ਹੋ ਗਈ ਗੱਲ।
ਹੂੰ ਜੱਸਲ ਸਾਹਿਬ, ਕਿੰਨੇ ਕੁ ਕਿਲੋਮੀਟਰ ਹੁਣ ਤੱਕ ਚੱਲ ਚੁੱਕੀ ਹੈ ਅੰਦਾਜ਼ਨ? ਕਿਉਂਕਿ ਤੁਸੀਂ ਦਿਨ ਰਾਤ ਚਲਾਉਂਦੇ ਹੋ, ਅਸੀਂ ਵੀ ਤੁਹਾਡੇ ਨਾਲ ਹੀ ਰਹਿੰਦੇ ਹਾਂ।
ਅਠਾਈ ਬਾਰਾਂ ਦੋ ਹਜ਼ਾਰ ਵੀਹ ਤੋਂ ਤਕਰੀਬਨ ਆਪਾਂ ਇਹ ਮੰਨ ਲਈਏ ਕਿ ਦੋ ਕੁ ਮਹੀਨੇ ਵਿੱਚ ਕਾਰ ਚੱਲੀ ਵੀ ਨਹੀਂ, ਕਿਉਂਕਿ ਮੈਂ ਅੱਖਾਂ ਦਾ ਆਪਰੇਸ਼ਨ ਕਰਾਇਆ।
ਜੀ ਬਿਲਕੁਲ।
ਦੋ ਤਿੰਨ ਮਹੀਨੇ ਨਹੀਂ ਚੱਲੀ ਰਾਦਰ ਮੈਂ ਤਾਂ ਇਹ ਕਹੂੰਗਾ। ਇਹ ਆਪਾਂ ਫਿਰ ਵੀ ਇਹ ਮੰਨ ਸਕਦੇ ਕਿ ਹੁਣ ਜਿਹੜੀ ਕਾਰ ਅੱਜ ਦੀ ਡੇਟ ਦੇ ਵਿੱਚ ਇੱਥੇ ਭਵਨ ਤੇ ਖੜੀ ਹੈ ਇੱਕ ਲੱਖ ਇਕਾਹਠ ਹਜ਼ਾਰ ਦੋ ਸੌ ਸੱਠ ਕਿਲੋਮੀਟਰ ਚੱਲ ਗਈ।
ਜੀ, ਕੀ ਬਾਤ ਹੈ, ਕੀ ਬਾਤ ਹੈ।
ਇਸ ਤੋਂ ਪਹਿਲਾਂ ਜਿਹੜੀ ਕਾਰ ਆ ਢਾਈ ਲੱਖ ਕਿਲੋਮੀਟਰ ਦੇ ਕਰੀਬ ਉਹ ਚੱਲ ਗਈ ਸੀ,
ਹੂੰ ਜਿਹੜੀ ਤੁਹਾਡੀ ਪਰਸਨਲ ਸੀ?
ਪਰਸਨਲ ਕਾਰ ਸੀ ਸੋ ਉਹਦੇ ਵਿੱਚ ਇਹ ਆ ਵੀ ਚਲੋ ਮੈਂ ਡਿਊਟੀ ਦੇ ਵਿੱਚ ਵੀ ਸੀਗਾ ਜਾਂ ਹੋਰ ਵੀ ਸੀਗਾ, ਲੇਕਿਨ ਮਿਸ਼ਨ ਦੇ ਵਿੱਚ ਜਿੱਥੇ ਵੀ ਮੈਨੂੰ ਲੋੜ ਪਈ ਕਦੀ ਪੈਦਲ ਨਹੀਂ ਗਏ, ਕਦੀ ਕੁਛ ਨਹੀਂ ਗਏ, ਕਾਰ ਤੇ ਹੀ ਗਏ ਆ।
ਜੀ।
ਕਿਉਂਕਿ ਜੇਕਰ ਲੋਕਾਂ 'ਚ ਵਿਚਰਨਾ ਆ ਤੇ ਲੋਕਾਂ ਨੂੰ ਅਸੀਂ ਅਪਲਿਫਟ ਕਰਨਾ, ਜੇ ਸਾਡੇ ਕੋਲ ਹੀ ਕੁਛ ਨਹੀਂ ਤਾਂ ਲੋਕੀ ਕਿੱਥੋਂ ਹੌਸਲੇ ਚਾਉਣਗੇ?
ਹੂੰ ਬਿਲਕੁਲ ਬਿਲਕੁਲ।
ਜੇ ਅਸੀਂ ਆਪ ਹੀ ਮਾਰੇ ਮਾਰੇ ਤੁਰੇ ਫਿਰਦੇ ਹਾਂ ਤੇ ਇਹ ਤਾਂ ਸਾਡੇ power of social unity the team ਜਿਹੜੀ ਹੈ, ਇਹ ਬਹੁਤ ਹੀ ਮੈਂ ਤਾਂ ਕਹੂੰਗਾ ਅੱਛੀ ਟੀਮ ਚੱਲ ਰਹੀ ਹੈ।
ਹੂੰ ਹੂੰ ਅੱਛਾ ਜੱਸਾ ਸਾਹਿਬ, ਕੀ ਮੈਨੂੰ ਮੈਨੂੰ ਇੰਜ ਲੱਗਦਾ ਹੈ ਕਿ ਪਹਿਲੀ ਸੰਸਥਾ ਹੈ ਜਿਸ ਸੰਸਥਾ ਦੀ ਇੱਕ ਗੱਡੀ ਹੈ ਔਰ ਉਸ ਸੰਸਥਾ ਦੇ ਨਾਮ ਹੈ। ਕੀ ਤੁਹਾਡੇ, ਕਿਉਂਕਿ ਤੁਹਾਨੂੰ ਵੀ ਲੱਖਾਂ ਲੋਕ ਜਾਣਦੇ ਨੇ, ਤੁਸੀਂ ਵੀ ਰੋਜ਼ ਵਿਚਰਦੇ ਹੋ, ਕੀ ਤੁਹਾਨੂੰ ਲੱਗਦਾ ਹੈ ਕਿ ਕਿਸੇ ਹੋਰ ਸੰਸਥਾ ਦੇ ਕੋਲ ਵੀ ਗੱਡੀ ਹੈ ਜਿਹੜੀ ਇਸ ਤਰ੍ਹਾਂ ਮਤਲਬ ਲੋਕਾਂ ਦੇ ਨਾਲ ਸੰਪਰਕ ਲਈ ਇਸਤੇਮਾਲ ਕੀਤੀ ਜਾਂਦੀ ਹੋਵੇ?
ਪੰਜਾਬ ਦੇ ਵਿੱਚ ਤਾਂ ਨਹੀਂ ਮੈਨੂੰ ਲੱਗ ਰਿਹਾ ਪਰ ਜਿੱਥੇ ਅਸੀਂ ਜੁੜੇ ਹੋਏ ਹਾਂ ਨਾਗਪੁਰ ਦੇ ਵਿੱਚ
ਜੀ, ਹੂੰ
ਲੇਬਰ ਇੰਡੀਪੈਂਡੈਂਟ ਲੇਬਰ ਯੂਨੀਅਨ ਦੇ ਨਾਲ, ਉਹਨਾਂ ਕੋਲ ਗੱਡੀਆਂ ਦੋ ਤਿੰਨ ਹੈ।
ਯੂਨੀਅਨ ਦੇ ਜੀ, ਅੱਛਾ ਜੀ, ਜਿਹੜੀਆਂ ਸੰਸਥਾ ਦੀਆਂ ਨੇ?
ਸੰਸਥਾ ਦੀਆਂ ਔਰ ਉਹਨਾਂ ਕੋਲ ਪੈਸਾ ਵੀ ਬਹੁਤ ਹੈ।
ਜੀ। ਹੂੰ
ਸਾਡਾ ਤਾਂ ਉਹਨਾਂ ਦਾ ਸਿਰਫ ਇੰਨਾ ਫਰਕ ਹੈ ਕਿ ਉਹ ਉੱਨੀ ਸੌ ਅੱਸੀ ਤੋਂ ਲੱਗੇ ਹੋਏ ਹੈ, ਅਸੀਂ ਦੋ ਹਜ਼ਾਰ ਵੀਹ ਤੋਂ ਲੱਗੇ ਹਾਂ।
ਹੂੰ ਕੀ ਬਾਤ ਹੈ ਜੀ, ਬਿਲਕੁਲ ਬਿਲਕੁਲ।
ਚਾਲੀ ਸਾਲ ਦਾ ਫਰਕ ਹੈ। ਤੇ ਇਸ ਕਰਕੇ ਸੰਸਥਾ ਉਹ ਜਿਹੜੀ ਹੈ ਉਹਨਾਂ ਦੇ ਕੋਲ ਪੈਸਾ ਇਸ ਕਰਕੇ ਵੀ ਬਹੁਤ ਜ਼ਿਆਦਾ ਹੈ ਕਿ ਉਹਨਾਂ ਦੇ ਜਿਹੜੇ ਲੋਕ ਆ ਇਲੈਕਟ੍ਰਿਸਿਟੀ ਬੋਰਡ ਵਾਲੇ
ਹੂੰ ਜੀ,
ਉਹ ਹੇਠਲੇ ਲੈਵਲ ਤੋਂ ਲੈ ਕੇ ਡਾਇਰੈਕਟਰ ਤੱਕ ਜੁੜੇ ਹੋਏ ਆ।
ਹੂੰ
ਸਾਡੇ ਤਾਂ ਇੱਥੇ ਜਦੋਂ ਅਸੀਂ ਮੀਟਿੰਗ ਕਰਦੇ ਹਾਂ, ਕੋਈ ਕੋਈ ਟਾਮਾ ਟਾਮਾ ਅਫਸਰ ਆ ਕੇ ਖੁਸ਼ ਆ, ਆ ਕੇ ਨਹੀਂ ਖੁਸ਼।
ਜੀ, ਹੂੰ
ਸੋ ਉਸ ਸੰਸਥਾ ਕੋਲ ਗੱਡੀਆਂ ਹੈਗੀਆਂ ਜਿਨ੍ਹਾਂ ਦੇ ਜੇਐਸ ਪਾਟਲ ਜਿਹੜੇ ਆ ਉਹ ਪ੍ਰੈਜ਼ੀਡੈਂਟ ਹੈ।
ਜੀ,
ਸੋ ਅਸੀਂ ਵੀ ਉਹਨਾਂ ਦੇ ਨਾਲ ਜੁੜੇ ਹੋਏ ਹਾਂ ਔਰ ਜਿੱਥੇ ਵੀ ਸਾਨੂੰ ਕਿਤੇ ਮੁਸ਼ਕਲ ਆਉਂਦੀ ਹੈ ਉਹ ਹੈਲਪ ਵੀ ਸਾਡੀ ਕਰਦੇ ਆ।
ਜੱਸਾ ਸਾਹਿਬ, ਤੁਸੀਂ ਗੱਲ ਕੀਤੀ ਹੈ ਕਿ ਬਹੁਤ ਸਾਰੇ ਲੋਕ ਕਹਿੰਦੇ ਸੀ ਇਸਨੇ ਆਪਣੇ ਨਾਮ ਕਰਵਾ ਲੈਣੀ ਹੈ ਹੈ ਅੱਜ ਮੈਂ ਚਾਹੁੰਦਾ ਕਿ ਇਹ ਆਰਸੀ ਜਿਹੜੀ ਹੈ ਉਹਨਾਂ ਨੂੰ ਵੀ ਦਿਖਾ ਦਿੱਤੀ ਜਾਵੇ ਤਾਂ ਕਿ ਉਹ ਜਿਹੜੇ ਵਹਿਮ ਉਹਨਾਂ ਲੋਕਾਂ ਦੇ ਦਿਲ ਦੇ ਵਿੱਚ ਫਜ਼ੂਲ ਪਾਲੇ ਹੋਏ ਸੀਗੇ, ਉਹ ਵਹਿਮ ਹੁਣ ਉਹਨਾਂ ਦੇ ਖਤਮ ਹੋ ਜਾਣ ਕਿ ਨਹੀਂ ਬਈ, ਜੱਸਾ ਸਾਹਿਬ ਵਾਕਈ ਬਹੁਤ ਹੋਨੈਸਟੀ ਦੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਚਲਾ ਰਹੇ ਨੇ।
ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਜੇਕਰ ਨਜ਼ਰ ਆਉਂਦਾ ਹੋਵੇ ਤਾਂ ਇਹਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਜਿੱਥੇ ਲਿਖਿਆ ਹੋਇਆ, ਇਹ ਆਰਸੀ ਹੁਣ ਬਣ ਕੇ ਆਈ ਹੈ, ਇਹਦੇ ਤੇ ਲਿਖਿਆ ਹੋਇਆ ਓਨਰਸ਼ਿਪ ਦੂਸਰੀ ਹੈ।
ਜਦੋਂ ਕਿ ਇਹਦੇ ਵਿੱਚ ਜਿੱਥੇ ਪਾਵਰ ਆਫ ਸੋਸ਼ਲ ਯੂਨਿਟੀ ਲਿਖਿਆ, ਉੱਥੇ ਫਕੀਰ ਚੰਦ ਜੱਸਲ ਲਿਖਿਆ ਹੋਇਆ ਕਿ ਓਨਰ ਪਹਿਲਾ ਹੈ।
ਹੂੰ
ਇਸ ਕਰਕੇ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਗੁਰੂਆਂ ਦੀ ਕਿਰਪਾ ਹੈ, ਮੈਂ ਗੁਰੂਆਂ ਦਾ ਧੰਨਵਾਦੀ ਹਾਂ, ਲੋਕਾਂ ਦੇ ਮੈਨੂੰ ਕਹਿਣ ਦੀ ਪਰਵਾਹ ਨਹੀਂ ਕਿਉਂਕਿ ਗੁਰੂਆਂ ਨੇ ਜਿੰਨਾ ਇਹੋ ਅਸ਼ੀਰਵਾਦ ਦਿੱਤਾ ਹੋਇਆ, ਸੰਤੋਖ ਦਿੱਤਾ ਹੋਇਆ, ਸਬਰ ਦਿੱਤਾ ਹੋਇਆ, ਇਹ ਗੁਰੂਆਂ ਕਰਕੇ ਹੈ।
ਜੀ, ਹੂੰ ਬਿਲਕੁਲ।
ਤੇ ਲੋਕਾਂ ਤੋਂ ਬਹੁਤ ਕੁਝ ਕਹਿਣਾ, ਲੋਕੀ ਤਾਂ ਕਹਿੰਦੇ ਭਵਨ ਵੀ ਵੇਚ ਦਿੱਤਾ, ਲੋਕੀ ਤਾਂ ਕਈ ਇਹ ਵੀ ਅਫਵਾਹਾਂ ਉਡਾਉਂਦੇ ਵੀ ਭਵਨ ਹੀ ਵੇਚ ਦਿੱਤਾ।
ਹੂੰ ਹੂੰ ਬੜੇ ਦੁੱਖ ਦੀ ਗੱਲ ਹੈ।
ਸੋ ਔਰ ਗੱਲ ਇਹ ਹੁੰਦੀ ਹੈ ਵੀ ਕਹਿਣਾ ਸੌਖਾ, ਕਰਨਾ ਬੜਾ ਔਖਾ।
ਬਿਲਕੁਲ ਬਿਲਕੁਲ।
ਜਿੱਥੇ ਐਜ ਜੱਸਲ ਨਹੀਂ ਸਾਈਨ ਹੋਏ, ਉੱਥੇ ਐਜ ਜੱਸਲ ਪ੍ਰੈਜ਼ੀਡੈਂਟ ਸਾਈਨ ਹੋਏ ਆ।
ਹੂੰ ਜੀ।
ਕਿਹੜੀ ਸੰਸਥਾ ਦੇ ਨਾਂ ਤੇ ਜਗ੍ਹਾ, ਉਸ ਸੰਸਥਾ ਦੇ ਨਾਂ ਤੇ ਜ਼ਮੀਨ ਆ। ਜੱਸਲ ਜਿਸ ਦਿਨ ਪ੍ਰੈਜ਼ੀਡੈਂਟ ਨਾ ਹੋਵੇ ਤਾਂ ਦੂਸਰਾ ਆ ਕੇ ਸਾਈਨ ਕਰ ਲਓ।
ਜੱਸਲ ਸਾਹਿਬ, ਚੰਗਾ ਸਮਾਂ ਕਿ ਜਿਹੜੇ ਲੋਕ ਗੱਲਾਂ ਕਰਦੇ ਆ, ਉਹ ਗੱਲਾਂ ਕਰਨ ਦੇ ਨਾਲ ਵੀ ਤੁਸੀਂ ਜ਼ਿਆਦਾ ਬੂਸਟ ਹੁੰਦੇ ਆ ਸਰ, ਤੁਹਾਨੂੰ ਐਨਰਜੀ ਮਿਲਦੀ ਹੈ ਸਰ।
ਮੈਂ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿਉਂਕਿ ਉਹ ਚੰਗੀ ਡਾਇਰੈਕਸ਼ਨ 'ਚ ਸਾਨੂੰ ਤੋਰ ਰਹੇ।
ਤੋਰ ਹੈ, ਬਿਲਕੁਲ।
ਅਸੀਂ ਤਾਂ ਉਹਨਾਂ ਦਾ ਚਾਹੁੰਦੇ ਹਾਂ, ਉਹ ਸਾਡੇ ਵੈਲ ਵਿਸ਼ਰ ਹੈ ਕਿ ਇਹ ਗਲਤ ਪਾਸੇ ਨਾ ਜਾਣ। ਅਸੀਂ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਕਿਉਂਕਿ ਕੋਈ ਵੀ ਸੰਸਥਾ ਜਿਹੜੀ ਹੈ ਉਹ ਤਾਂ ਹੀ ਅੱਗੇ ਨੂੰ ਵੱਧ ਸਕਦੀ ਹੈ ਜਦੋਂ ਉਹਦਾ ਕ੍ਰਿਟਿਸਿਜ਼ਮ ਹੋਊਗਾ।
ਹੂੰ ਬਿਲਕੁਲ।
ਜੇ ਕ੍ਰਿਟਿਸਿਜ਼ਮ ਨਾ ਹੋਇਆ ਤੇ ਉਹ ਸੰਸਥਾ ਨੂੰ ਵਧਣਾ ਨਹੀਂ।
ਨਹੀਂ ਬਦਲਣਾ।
ਸੋ ਮੈਂ ਤਾਂ ਇਹ ਕਹਿੰਦਾ ਕਿ ਖੁੱਲ੍ਹ ਕੇ ਹਰ ਟੇਬਲ ਦੇ ਉੱਤੇ ਮੈਂ ਤਾਂ ਗੱਲ ਕਰਨੀ ਚਾਹੁੰਦਾ, ਜਿੱਥੇ ਵੀ ਜਾਂਦੇ ਆ ਵਿਚਾਰ ਰੱਖਦੇ ਆ, ਇਹ ਨਹੀਂ ਵੀ ਐਵੇਂ ਉਹ ਆਪਣੇ ਵਿਚਾਰਾਂ ਨੂੰ ਲਈ ਫਿਰਦੇ ਆ, ਲੋਕਾਂ ਦੇ ਸੁਣਦੇ ਵੀ ਆ।
ਹੂੰ ਜੀ ਜੀ ਜੀ
ਜਿੰਨੀ ਦੇਰ ਤੱਕ ਸੁਣਾਂਗੇ ਨਾ, ਉਨੀ ਦੇਰ ਤੱਕ ਜਿਹੜੀ ਸਾਡੀ ਅਸਲੀ ਐਜੂਕੇਟ ਨਹੀਂ ਅਸੀਂ ਹੋ ਸਕਦੇ। ਐਜੂਕੇਸ਼ਨ ਲੈ ਕੇ ਅਸੀਂ ਤੁਰੇ ਫਿਰਦੇ ਹਾਂ, ਐਜੂਕੇਟ ਸ਼ਬਦ ਆ ਬਾਬਾ ਸਾਹਿਬ ਦਾ।
ਜੀ ਜੀ।
ਸੋ ਇਸ ਕਰਕੇ ਜਿਹੜੇ ਲੋਕ ਇਹੋ ਗੱਲਾਂ ਸੋਚਦੇ ਸੀ, ਉਹਨਾਂ ਦੇ ਵੀ ਅਸੀਂ ਧੰਨਵਾਦੀ ਹਾਂ।
ਹੂੰ
ਜਿਨ੍ਹਾਂ ਨੇ ਸਾਨੂੰ ਦੱਸੀਆਂ, ਉਹ ਸਾਨੂੰ ਚੰਗੇ ਮਿੱਤਰ ਆ ਕਿ ਅਸੀਂ ਇਸ ਲਾਈਨ ਦੇ ਵਿੱਚ ਰਹੇ ਵੀ ਇਹ ਜਲਦੀ ਤੋਂ ਜਲਦੀ, ਜਲਦੀ ਤੋਂ ਜਲਦੀ ਹੋਵੇ। ਪਰ ਮੈਂ ਇਹ ਗੱਲ ਦਾ ਬੜਾ ਮੈਨੂੰ ਫਖਰ ਹੈ ਕਿ ਇਹ ਲੋਨ ਅਸੀਂ ਬਹੁਤ ਹੀ ਜਲਦੀ ਉਤਾਰਿਆ, ਉਹ ਲੋਨ ਉਤਰਦੇ ਸਾਰ ਅਸੀਂ ਅਗਲਾ ਲੋਨ ਲੈ ਲਿਆ ਕੈਮਰੇ ਦਾ, ਉਹ ਵੀ ਜੱਸਲ ਨੇ ਆਪਣੇ ਨਾਂ ਤੇ ਲਿਆ।
ਸਹੀ ਗੱਲ ਹੈ ਸਰ। ਹੂੰ ਨਾ, great, you are a great man sir.
ਇਸ ਕਰਕੇ ਜੇ ਅੱਜ ਅਸੀਂ ਜਗ੍ਹਾ ਵੀ ਲਈ ਹੈ ਤੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਕਿਸੇ ਗੱਲ ਤੋਂ ਪਰਮਾਤਮਾ ਨੇ ਹੱਥ ਸਾਡਾ ਪਿੱਛੇ ਨੂੰ ਖਿੱਚਿਆ।
ਹੂੰ ਜੀ।
ਜਿਵੇਂ ਲੋਕਾਂ ਨੇ ਕੀਤਾ, ਉਦਾਂ ਆਪ ਵੀ ਕੀਤਾ।
ਜੀ।
ਇਸ ਕਰਕੇ ਰੋਲ ਮਾਡਲ ਜਿਹੜਾ ਉਹ ਗੁਰੂ ਦੀ ਕਿਰਪਾ ਨਾਲ ਹੀ ਬਣ ਹੁੰਦਾ। ਜੇ ਬੰਦਾ ਕਹੇ ਮੈਂ ਬਣਨਾ, ਨਹੀਂ ਬਣ ਸਕਦਾ ਕੋਈ ਵੀ, ਕਿਉਂਕਿ ਇਹ ਪੈਸਾ ਛੱਡਣਾ ਜਿਹੜਾ ਆ ਨਾ, ਇਹ ਬਹੁਤ ਹੀ ਪ੍ਰਮਾਤਮਾ ਨਾਲ ਸਬਰ ਸੰਤੋਖ ਕਿਤੇ ਦੇ ਰਹੇ ਹੋ ਤਾਂ ਛੱਡਦਾ, ਨਹੀਂ ਤਾਂ ਕਿੱਥੇ ਛੱਡਦਾ।
ਨਹੀਂ ਬਣ ਸਕਦੇ, ਬਿਲਕੁਲ। ਜੀ। ਅੱਛਾ ਜੱਸਲ ਸਾਹਿਬ, ਤੇ ਤੇਲ ਦਾ ਕਿਸ ਤਰ੍ਹਾਂ, ਮਤਲਬ ਸੰਸਥਾ ਵੱਲੋਂ ਹੀ ਜਦੋਂ ਤੁਸੀਂ ਜਾਂਦੇ ਹੋ, ਆਪਾਂ ਜਾਂਦੇ ਆ, ਤਾਂ ਤੁਸੀਂ ਕਾਰਡ ਦਿੰਦੇ ਹੋ, ਮਤਲਬ ਉਹ ਉਸ ਬਾਰੇ ਵੀ ਦੱਸ ਦਿਓ ਕਿ ਕਿਸ ਕਿਸ ਤਰ੍ਹਾਂ ਤੇਲ ਦਾ ਅਰੇਂਜ ਕਰਦੇ ਹੋ ਫਿਰ ਸਰ?
ਕਾਰਡ ਇੱਕ ਜਿਹੜਾ ਮੇਰੇ ਕੋਲ ਹੈ ਸਿਟੀ ਬੈਂਕ ਦਾ, ਅੱਜ ਕੱਲ੍ਹ ਉਹ ਐਕਸਿਸ ਬੈਂਕ ਦੇ ਵਿੱਚ ਕਨਵਰਟ ਹੋਇਆ।
ਜੀ। ਜੀ।
ਉਹ ਜਦੋਂ ਤੋਂ ਗੱਡੀ ਲਈ ਹੈ, ਜਿਹੜਾ ਤੇਲ ਆ ਉਹ ਸਿਰਫ ਉਸ ਕਾਰਡ ਤੋਂ ਪੈਂਦਾ, ਬਾਕੀ ਵੀ ਹੋਰ ਸ਼ਾਪਿੰਗ ਹੁੰਦੀ ਹੈ ਉਹ ਵੱਖਰੀ ਹੈ।
ਹੂੰ ਹੂੰ
ਕੱਲਾ ਤੇਲ ਦਾ ਜਿਹੜਾ ਖਰਚਾ ਹੈ, ਜੇ ਹੋਰ ਕਿਸੇ ਗੱਡੀ 'ਚ ਸਾਡੇ 'ਚ ਤੇਲ ਪੈਣਾ, ਉਹ ਮੈਂ ਕਾਰਡ ਵਰਤਦਾ ਨਹੀਂ, ਤੇਲ ਉਹ ਨਹੀਂ ਕਰਦੇ।
ਜੀ। ਹੂੰ ਉਹ ਨਹੀਂ ਯੂਜ਼ ਕਰਦੇ, ਸਿਰਫ ਸਿਰਫ ਮਤਲਬ ਸੰਸਥਾ ਦੀ ਗੱਡੀ ਸੀ।
ਹਾਂ, ਉਹ ਫਿਰ ਤੇਲ ਦਾ ਖਰਚਾ ਜਿਹੜਾ ਮੈਂ ਹਰ ਮਹੀਨੇ ਕੈਸ਼ੀਅਰ ਨੂੰ ਉਹ ਭੇਜ ਦਿੰਦਾ ਵੀ ਇੰਨਾ ਆਪਣਾ ਖਰਚਾ ਹੈਗਾ।
ਜੀ। ਜੀ।
ਜਿੱਦਾਂ ਕਿ ਪਿਛਲੇ ਸਾਲ ਇੱਕ ਲੱਖ ਸਤਾਨਵੇਂ ਹਜ਼ਾਰ ਕੁਛ ਰੁਪਏ ਜਿਹੜਾ ਖਰਚਾ ਪੂਰੇ ਇੱਕ ਸਾਲ ਦੇ ਵਿੱਚ ਤੀਹ ਇੱਕ ਚਾਰ ਤੋਂ ਲੈ ਕੇ ਇਕੱਤੀ ਤਿੰਨ ਪੱਚੀ ਤੱਕ ਖਰਚਾ ਜਿਹੜਾ ਸੰਸਥਾ ਦਾ ਤੇਲ ਦਾ ਇਕੱਲੇ ਦਾ ਖਰਚਾ ਹੈ।
ਹੂੰ ਹੂੰ ਜੀ। ਹੂੰ ਕੀ ਬਾਤ ਹੈ।
ਉਹਦੇ ਵਿੱਚ ਗਾਹਾਂ ਜੇ ਆਪਾਂ ਮੇਨਟੇਨੈਂਸ ਲਾਈਏ ਤਾਂ ਕਈ ਵਾਰੀ ਮੇਨਟੇਨੈਂਸ ਤੇ ਬਹੁਤ ਖਰਚਾ ਹੁੰਦਾ।
ਹੂੰ
ਪਿੱਛੇ ਜੇ ਗੱਡੀ ਦੇ ਟਾਇਰ ਬਦਲਣੇ ਪਏ, ਉਸ ਦਿਨ ਸਰਵਿਸ ਵੀ ਕਰਵਾਈ, ਹੋਰ ਵੀ ਸੀਗਾ, ਤਕਰੀਬਨ ਅਠਤਾਲੀ ਉਣੰਜਾ ਹਜ਼ਾਰ ਰੁਪਏ ਉਸ ਦਿਨ ਲੱਗ ਗਿਆ।
ਬਿਲਕੁਲ। ਹੂੰ ਹੂੰ ਹਾਂ, ਬਿਲਕੁਲ ਫਿਰ।
ਹੁਣ ਜਦੋਂ ਸਰਵਿਸ ਕਰਵਾਈ ਹੈ ਚੌਦਾਂ ਹਜ਼ਾਰ ਚਾਰ ਸੌ ਸਤਾਹਠ ਰੁਪਏ ਉਦੋਂ ਵੀ ਲੱਗੇ ਹੈ, ਇੰਸ਼ੋਰੈਂਸ ਤੇ ਵੀ ਲੱਗ ਰਹੇ ਪੈਸੇ।
ਹੂੰ ਜੀ।
ਸੋ ਇਹ ਸੰਸਥਾ ਜਿਹੜੀ ਹੈ ਜਿੱਦਾਂ ਹੌਲੀ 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 ਲੋਕਾਂ ਦੇ ਵਿੱਚ ਵਿਚਰ ਰਹੀ ਹੈ ਔਰ ਲੋਕਾਂ ਦਾ ਵਿਸ਼ਵਾਸ ਮਿਲ ਗਿਆ।
ਜੀ। ਹੂੰ
ਲੋਕੀ ਆਪਣੇ ਵਿਸ਼ਵਾਸ ਨੂੰ ਕਾਇਮ ਰੱਖਦੇ ਹੋਏ ਸਾਨੂੰ ਆਪਣੇ ਨੇਕ ਕਮਾਈ ਦੇ ਵਿੱਚੋਂ ਆਪਣੀ ਨੇਕ ਕਮਾਈ ਦੇ ਵਿੱਚੋਂ ਜਿਹੜਾ ਪੈਸਾ ਦੇ ਰਹੇ ਹੈ।
ਜੀ।
ਮੇਰਾ ਵੀ ਗੁਰੂ ਦੇ ਚਰਨਾਂ 'ਚ ਹਮੇਸ਼ਾ ਅਰਦਾਸ ਹੁੰਦੀ ਹੈ ਕਿ ਇੱਕ ਇੱਕ ਪੈਸਾ ਜਿਹੜਾ ਲੋਕਾਂ ਦਾ ਉਹ ਕਿਤੇ ਵਿਅਰਥ ਨਾ ਲੱਗ ਜਾਵੇ, ਕਿਉਂਕਿ ਮਿਸ਼ਨ ਦਾ ਪੈਸਾ ਜਿਹੜਾ ਆ ਇਹ ਇਕੱਠਾ ਕਰਨਾ ਵੀ ਬੜਾ ਔਖਾ ਹੈ ਤੇ ਲੋਕੀ ਇਕੱਠਾ ਤਾਂ ਬਹੁਤ ਕਰਦੇ ਆ, ਪਰ ਏਦਾਂ ਮਿਸ਼ਨ ਨਹੀਂ ਕੋਈ ਵੀ ਹਾਲੇ ਚੱਲ ਰਿਹਾ ਸਾਨੂੰ ਦਿਸ ਰਿਹਾ ਵੀ ਅਗਲੇ ਗੱਡੀਆਂ ਵੀ ਲੈ ਲੈਣ, ਜਗ੍ਹਾ ਵੀ ਲੈ ਲੈਣ, ਹੁਣ ਗਾਹਾਂ ਦੇ ਪਲੈਨਿੰਗਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਹੂੰ ਹਾਂ। ਜੀ। ਹੂੰ ਸਹੀ ਗੱਲ ਹੈ।
ਤੇ ਇਹ ਚਾਰ ਮੰਜ਼ਿਲਾ ਅਸੀਂ ਭਵਨ ਜਿਹੜਾ ਹੈ ਖੜਾ ਕਰ ਲਿਆ ਹੈ। ਸਾਡੇ ਐਸੋਸੀਏਸ਼ਨ ਦਾ ਵੀ ਬਹੁਤ ਵੱਡਾ ਰੋਲ ਆ, ਲੋਕਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ।
ਹੂੰ ਜੀ।
ਔਰ ਲੋਕ ਅੱਜ ਜਦੋਂ ਭਵਨ ਨੂੰ ਦੇਖਣ ਆਉਂਦੇ ਆ ਤੇ ਲੋਕਾਂ ਨੂੰ ਇਹ ਹੈਰਾਨੀ ਹੁੰਦੀ ਹੈ ਕਿ ਦੋ ਤਿੰਨ ਸਾਲ ਦੇ ਵਿੱਚ ਤਿੰਨ ਮੰਜ਼ਿਲਾਂ ਖੜੀਆਂ ਕਰ ਦੇਣੀਆਂ ਤੇ ਉਸ ਤੋਂ ਬਾਅਦ ਹੁਣ ਜਿਹੜੀ ਹੈ ਚੌਥੀ ਮੰਜ਼ਿਲ ਵੀ ਖੜੀ ਕਰ ਦਿੱਤੀ ਔਰ ਤਿਆਰੀ ਹੁਣ ਚੱਲ ਰਹੀ ਹੈ।
ਹੂੰ ਕੀ ਬਾਤ ਹੈ। ਜੀ। ਜੀ।
ਤੇ ਜਿੱਦਾਂ ਜਿੱਦਾਂ ਹੌਲੀ ਹੌਲੀ ਪੈਸਾ ਸਾਨੂੰ ਆ ਰਿਹਾ ਹੈ, ਉੱਦਾਂ ਉੱਦਾਂ ਐਸੋਸੀਏਸ਼ਨ ਵੱਲੋਂ ਤਿਆਰੀ ਵੀ ਕਰਾਈ ਜਾ ਰਹੀ ਹੈ ਔਰ ਉਸ ਵੱਲੋਂ ਵੀ ਜਿਹੜਾ ਕੰਮ ਹੋਣ ਵਾਲੇ ਉਹ ਵੀ ਕਰ ਰਹੇ ਹੈ।
ਬਿਲਕੁਲ। ਸੋ ਦੋਸਤੋ, ਗੱਡੀ ਪੋਸੂ ਦੇ ਨਾਮ ਹੋ ਚੁੱਕੀ ਹੈ। ਜੱਸਾ ਸਾਹਿਬ ਅਕਾਲ ਪੁਰਖ ਦਾ ਸ਼ੁਕਰ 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 ਕਰ ਰਹੇ ਆ, ਕਿਉਂਕਿ ਜਦੋਂ ਵੀ ਕਦੇ ਸਫ਼ਰ ਦੇ ਦੌਰਾਨ ਇਹ ਗੱਡੀ ਦੀ ਗੱਲ ਹੁੰਦੀ ਸੀ ਤਾਂ ਹਮੇਸ਼ਾ ਕਹਿੰਦੇ ਸੀ ਕਿ ਬਸ ਇਹ ਗੱਡੀ ਇੱਕ ਵਾਰੀ ਸੰਸਥਾ ਦੇ ਨਾਮ ਹੋ ਜਾਵੇ, ਕੱਲ੍ਹ ਨੂੰ ਸਵਾਸਾਂ ਦਾ ਪਤਾ ਨਹੀਂ ਹੈ, ਪਰਿਵਾਰਕ ਮੈਂਬਰ ਫਿਰ ਇਸ ਗੱਡੀ ਦੇ ਉੱਪਰ ਕਿਤੇ ਆਪਣਾ ਹੱਕ ਨਾ ਜਮਾਉਣ, ਇਹ ਹਮੇਸ਼ਾ ਚਿੰਤਤ ਰਹਿੰਦੇ ਸੀ। ਲੇਕਿਨ ਅੱਜ ਇਹਨਾਂ ਦੇ ਚਿਹਰੇ ਤੇ ਹਮੇਸ਼ਾ ਦੀ ਤਰ੍ਹਾਂ ਉਹ ਖੁਸ਼ੀ ਨਜ਼ਰ ਆ ਰਹੀ ਹੈ ਜਦੋਂ ਗੱਡੀ ਦਾ ਗੱਡੀ ਦੀ ਆਰਸੀ ਬਣ ਕੇ ਕੱਲ ਜਦੋਂ ਆਈ ਔਰ ਇਹਨਾਂ ਨੇ ਮੇਰੇ ਸਾਹਮਣੇ ਹੀ ਲਿਫਾਫਾ ਖੋਲਿਆ ਤਾਂ ਇਹਨਾਂ ਨੇ ਅਕਾਲ ਪੁਰਖ ਦਾ ਪਹਿਲਾਂ ਸ਼ੁਕਰ ਧੰਨਵਾਦ ਕੀਤਾ ਕਿ ਅੱਜ ਸੰਸਥਾ ਦੀ ਇਹ ਗੱਡੀ ਜਿਹੜੀ ਹੈ ਉਹ ਸੰਸਥਾ ਦੇ ਨਾਮ ਹੋ ਚੁੱਕੀ ਹੈ। ਸੋ ਬਹੁਤ ਸਾਰੇ ਲੋਕਾਂ ਨੇ ਇਸ ਗੱਡੀ ਨੂੰ ਲੈ ਕੇ ਆਪਣੇ ਆਪਣੇ ਹਿਸਾਬ ਦੇ ਮਤਲਬ ਵਿਚਾਰ ਰੱਖੇ ਨੇ, ਗੱਡੀ ਤੇ ਕਬਜ਼ਾ ਨਾ ਕਰ ਲਵੇ, ਗੱਡੀ ਆਪਣੇ ਨਾਲ ਨਾ ਕਰਨ, ਆਪਣੇ ਨਾਮ ਹੀ ਨਾ ਕਰਵਾ ਲਵੇ, ਹੋਰ ਬਹੁਤ ਸਾਰੀਆਂ ਗੱਲਾਂ। ਜੱਸਲ ਸਾਹਿਬ ਨੇ ਉਹਨਾਂ ਦਾ ਵੀ ਧੰਨਵਾਦ ਕੀਤਾ ਹੈ ਕਿ ਅਸਲ ਵਿੱਚ ਸ਼ੁਭ ਚਿੰਤਕ ਇਹੀ ਲੋਕ ਹੁੰਦੇ ਨੇ ਜੋ ਕ੍ਰਿਟਿਕ ਹੁੰਦੇ ਨੇ ਔਰ ਉਹ ਦੋਸਤ ਹੁੰਦੇ ਨੇ। ਸੋ ਇਸੇ ਤਰ੍ਹਾਂ ਦੀ ਕ੍ਰਿਟਿਸਿਜ਼ਮ ਜਿਹੜੀ ਹੈ ਉਹ ਕਰਦੇ ਰਹਿਣੀ ਚਾਹੀਦੀ ਹੈ ਤਾਂ ਕਿ ਬੰਦਾ ਜਿਹੜਾ ਹੈ ਉਹ ਆਪਣੇ ਸਹੀ ਰਸਤੇ ਤੋਂ ਨਾ ਭਟਕ ਸਕੇ। ਜੱਸਲ ਸਾਹਿਬ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ?
ਜਾਂਦੇ ਜਾਂਦੇ ਮੈਂ ਸਾਰੇ ਹੀ ਮਿਸ਼ਨਰੀ ਸਾਥੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਲੋਕ ਜਿਹੜੇ ਆ ਉਹ ਦਿਲ ਦੇ ਬਹੁਤ ਅਮੀਰ ਆ, ਪਰ ਆਪਣਾ ਵਿਸ਼ਵਾਸ ਲੋਕਾਂ ਦੇ ਵਿੱਚ ਕਾਇਮ ਕਰਨ ਦੀ ਲੋੜ ਆ।
ਹੂੰ
ਉਹ ਵਿਸ਼ਵਾਸ ਨੂੰ ਕਾਇਮ ਜਿਹੜਾ ਕਰਨ ਲਈ ਪਹਿਲਾਂ ਆਪਣੇ ਆਪ ਨੂੰ ਕੁਰਬਾਨ ਕਰਨ ਦੇ ਲਈ ਤਿਆਰ ਹੋ ਜਾਈਏ ਤਾਂ ਫਿਰ ਲੋਕਾਂ ਦਾ ਵਿਸ਼ਵਾਸ ਵੀ ਬਣ ਜਾਂਦਾ।
ਹੂੰ
ਜੇਕਰ ਅਸੀਂ ਇਹ ਕਹੀਏ ਵੀ ਅਸੀਂ ਪੈਸਾ ਇਕੱਠਾ ਕਰਕੇ ਮਿਸਯੂਜ਼ ਕਰਨਾ, ਉਹ ਜ਼ਿਆਦਾ ਦੇਰ ਨਹੀਂ ਚੱਲਦਾ। ਉਹ ਫਿਰ ਲੋਕਾਂ ਨੂੰ ਕਿਤੇ ਭੁਲੇਖਾ ਨਹੀਂ ਲੱਗਦਾ। ਲੋਕ ਦੇਖਦੇ ਆ ਕਿਉਂਕਿ ਬੰਦੇ ਦੀਆਂ ਆਪਣੀਆਂ ਦੋ ਅੱਖਾਂ ਬਾਕੀ ਲੋਕਾਂ ਦੀਆਂ ਸਾਰਿਆਂ ਦੀਆਂ ਦੋ ਦੋ ਕਰਕੇ ਬਹੁਤ ਜ਼ਿਆਦਾ ਹੋ ਜਾਂਦੀਆਂ। ਇਸ ਕਰਕੇ ਮੈਂ ਤਾਂ ਇਹ ਕਹੂੰਗਾ ਸਾਰੇ ਮਿਸ਼ਨਰੀ ਸਾਥੀਆਂ ਨੂੰ ਆਪਾਂ ਇਕੱਠੇ ਹੋਈਏ, ਵਿਚਾਰਾਂ ਦੀ ਸਾਂਝ ਪਾਈਏ, ਇੱਕ ਇਹੋ ਜਿਹਾ ਪਲੇਟਫਾਰਮ ਖੜਾ ਕਰਨ ਦੀ ਕੋਸ਼ਿਸ਼ ਕਰੀਏ ਤਾਂ ਕਿ ਬਾਬਾ ਸਾਹਿਬ ਦੀ ਜਿਹੜੀ ਵਿਚਾਰਧਾਰਾ ਹੈ, ਗੁਰੂਆਂ ਦਾ ਜਿਹੜਾ ਫਲਸਫਾ ਹੈ, ਉਹਨੂੰ ਅੱਗੇ ਲੈ ਕੇ ਆਪਾਂ ਆਉਣ ਵਾਲੀ ਪੀੜ੍ਹੀਆਂ ਲਈ ਕੋਈ ਨਾ ਕੋਈ ਜਿਹੜਾ ਰਸਤਾ ਇਹੋ ਜਿਹਾ ਬਣਾ ਦਈਏ ਜਿਹਦੇ ਨਾਲ ਸਾਡੀਆਂ ਪੀੜ੍ਹੀਆਂ ਜਿਹੜੀਆਂ ਇਹ ਨਾ ਕਹਿਣ ਕਿ ਬਾਬਾ ਸਾਹਿਬ ਦਾ ਖਾ ਕੇ ਇਹ ਆਪ ਤਾਂ ਚਲੇ ਗਏ, ਸਾਡੇ ਲਈ ਕੁਛ ਨਹੀਂ ਕੀਤਾ।
ਜੀ। ਸੋ ਬਹੁਤ ਬਹੁਤ ਮਿਹਰਬਾਨੀ ਜੱਸਲ ਸਾਹਿਬ। ਔਰ ਦੋਸਤੋ, ਤੁਹਾਨੂੰ ਸਾਡੀ ਇਹ ਗੱਲਬਾਤ ਕਿਸ ਤਰ੍ਹਾਂ ਲੱਗੀ, ਫੀਡਬੈਕ ਜ਼ਰੂਰ ਦੇਣਾ। ਪ੍ਰੋਗਰਾਮ ਦੇ ਅੰਤ ਵਿੱਚ ਤੁਸੀਂ ਜੁੜੇ ਰਹੋ POSU-NAMA ਚੈਨਲ ਦੇ ਨਾਲ ਔਰ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ ਤੇ ਸਾਨੂੰ ਦਿਓ ਇਜਾਜ਼ਤ। ਜੈ ਭੀਮ, ਜੈ ਭਾਰਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।